ਰੁਪਈਏ 20 ਕੱਢੇ ਨੇ, ਜਿਹੜੇ ਅੱਜ ਤੱਕ ਅਸੀਂ ਲੰਗਰ ਦੇ ਰੂਪ ਵਿੱਚ ਛਕਦੇ ਆ ਰਹੇ ਹਾਂ। ਮਹਾਰਾਜ ਗੁਰੂ ਨਾਨਕ ਸਾਹਿਬ ਨੂੰ 20 ਦਮੜੇ ਦੇ ਕੇ ਮਹਿਤਾ ਕਾਲੂ ਜੀ ਆਖਣ ਲੱਗੇ, ਪੁੱਤਰ ਜੀ, ਗੱਲ ਇਉਂ ਹੈ ਵੀ ਇਹ ਰਕਮ ਲੈ ਜਾਓ, ਕੋਈ ਵੀ ਵਪਾਰ ਕਰੋ, ਸਾਜੋ ਸਮਾਨ ਖਰੀਦੋ ਔਰ ਆਪਣੀ ਆਮਦਨੀ ਨੂੰ ਬੜ੍ਹਾਵਾ ਦਿਓ, ਪਦਾਰਥ ਵੇਚੋ, ਪੈਸੇ ਕਮਾਓ। ਜੇ ਸੌਦਾ ਖਰਾ ਹੋਇਆ ਤੇ ਮੈਂ ਹੋਰ ਰਕਮ ਦੇ ਕੇ ਤੁਹਾਡੇ ਵਪਾਰ ਨੂੰ ਵਧਾ ਦਵਾਂਗਾ। ਬੜੇ ਸੁੰਦਰ ਅਲਫਾਜ਼ ਨੇ ਕਵੀ ਸੰਤੋਖ ਸਿੰਘ ਹੋਣਾਂ ਦੇ, ਕਹਿੰਦੇ, ਮੁਝ ਤੇ 20 ਕਾਰਖਿਕ ਲੀਜੈ, ਆਨ ਸਥਾਨ ਪਿਆਨੋ ਕੀਜੈ, ਹੇਰ ਲਾਭ ਦਾ ਵਸਤ ਵਿਚਾਰੀ, ਵਨਜਹੁ ਨਿਜ ਮਤ ਕੇ ਅਨੁਸਾਰੀ। ਆਪਣੇ ਪਿੰਡ ਨੂੰ ਛੱਡੋ, ਕਿਧਰੇ ਬਾਹਰ ਵਪਾਰ ਕਰੋ, ਵਣਜ ਕਰੋ ਔਰ ਆਪਣੀ ਮੱਤ ਲਾ ਕੇ ਕਾਰੋਬਾਰ ਨੂੰ ਵਧਾਓ। ਬਾਲਾ ਲੇਹੋ ਦੂਸਰਾ ਸੰਗਾ, ਸੁਤ ਜਾਵਹੁ ਅਬ ਸਹਿਤ ਉਮੰਗਾ। ਹੁਣ ਇੱਕ ਦਾਨਾ ਪ੍ਰਦਾਨਾ ਪਿੰਡ ਚੋਂ ਇਨਸਾਨ ਲੈ ਜਾਓ ਔਰ ਤੁਹਾਨੂੰ ਕੋਈ ਉਹ ਚੰਗੀ ਰਾਏ ਦਵੇਗਾ। ਹੁਣ ਪਰਿਵਾਰ ਦੇ ਨੇੜੇ ਭਾਈ ਬਾਲਾ ਜੀ ਸਨ ਔਰ ਉਮਰ ਕਰਕੇ ਵੱਡੇ ਨੇ ਗੁਰੂ ਨਾਨਕ ਸਾਹਿਬ ਤੋਂ, ਦਾਨੇ ਪ੍ਰਦਾਨੇ ਨੇ। ਭਾਈ ਬਾਲੇ ਨੂੰ ਨਾਲ ਲੈ ਲਿਆ ਪਾਤਸ਼ਾਹ ਨੇ। ਪਿੰਡੋਂ ਚੱਲ ਪਏ ਨੇ ਰਾਏ ਭੋਏ ਦੀ ਤਲਵੰਡੀ ਤੋਂ। ਥੋੜ੍ਹਾ ਤੁਰੇ ਗਏ, ਕੋ 10-12 ਕੋਹ ਦੂਰ ਗਏ ਸਨ, ਉੱਥੇ ਚੂਹੜਕਾਣਾ ਪਿੰਡ ਆਉਂਦਾ ਹੈ। ਮਹਾਰਾਜ ਉੱਥੇ ਪਹੁੰਚੇ ਨੇ। ਕੀ ਵੇਂਹਦੇ ਨੇ? ਉੱਥੇ ਕੁਝ ਮਹਾਪੁਰਸ਼ ਮਹਾਤਮਾ ਰੱਬ ਦੇ ਗੀਤ ਗਾ ਰਹੇ ਨੇ। ਖੁਦ ਖੁਦਾ ਗੁਰੂ ਨਾਨਕ ਸਾਹਿਬ ਸਾਧੂਆਂ ਦੇ ਅੱਗੇ ਜਾ ਕੇ ਪੁੱਛਦੇ ਨੇ ਉਹਨਾਂ ਦੇ ਮੁਖੀ ਨੂੰ, ਤੁਹਾਡਾ ਨਾਮ ਕੀ ਹੈ? ਕਵੀ ਸੰਤੋਖ ਸਿੰਘ ਲਿਖਦੇ ਨੇ, ਸੰਤ ਰੇਨ ਹੈ ਨਾਮ ਹਮਾਰਾ, ਸ੍ਰੀ ਗੁਰੂ ਬਚ ਸੋ ਧਰਿਓ ਸੁਧਾਰਾ। ਉਹ ਮਹਾਪੁਰਸ਼ ਕਹਿੰਦਾ ਜੀ, ਸੰਤ ਰੇਨ ਨਾਮ ਹੈ ਮੇਰਾ। ਬਚਨ ਕੀਤੇ। ਬਚਨ ਬਿਲਾਸ ਕਰਦਿਆਂ ਕਰਦਿਆਂ ਗੁਰੂ ਨਾਨਕ ਸਾਹਿਬ ਦੇ ਮਨ ਵਿੱਚ ਇਹ ਖਿਆਲ ਆਇਆ ਵੀ ਸਾਧੂ ਕੁਝ ਦਿਨਾਂ ਤੋਂ ਭੁੱਖੇ ਨੇ, ਇਹਨਾਂ ਨੂੰ ਭੋਜਨ ਨਹੀਂ ਮਿਲਿਆ। ਸੰਤੋਖੀ ਸਾਧੂ ਸਨ, ਜੇ ਕੋਈ ਭੋਜਨ ਦੇ ਜਾਂਦਾ ਹੈ ਛਕਦੇ ਨੇ, ਮੰਗਣ ਕਿਤੇ ਜਾਂਦੇ ਨਹੀਂ। ਸੋਚਿਆ ਮਨਾ, ਇਹਦੇ ਨਾਲੋਂ ਵੱਡਾ ਖਰਾ ਸੌਦਾ ਕੀ ਹੋਵੇਗਾ? ਇਹਨਾਂ ਦੀਆਂ ਆਂਦਰਾਂ ਭੁੱਖੀਆਂ ਨੇ, ਭੋਜਨ ਛਕਾ ਦੇਵਾਂ, ਇਹ ਮਾਇਆ ਨੇਕ ਕਰਮ ਤੇ ਲੱਗ ਜਾਵੇ, ਸਫਲੀ ਹੋ ਜਾਵੇਗੀ। 20 ਰੁਪਈਏ ਕੱਢ ਕੇ ਸਾਧੂਆਂ ਦੇ ਅੱਗੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਟਿਕਾ ਦਿੱਤੇ। ਵੇਖੋ, ਗੁਰੂ ਦਾ ਸੁਭਾਅ ਹੈ, ਸਤਿਗੁਰ ਦਾਤਾ ਜੀ ਕਾ ਸਭ ਸੈ ਦੇ ਆਧਾਰ। ਗੁਰੂ ਦਾਤਾਰ ਹੈ, ਅਕਾਲ ਪੁਰਖ ਦਾ ਰੂਪ ਹੈ, ਸਭ ਨੂੰ ਆਧਾਰ ਦੇਣ ਵਾਲਾ ਹੈ, ਆਸਰਾ ਦੇਣ ਵਾਲਾ ਹੈ, ਰੋਟੀ ਬੋਟੀ ਦੇਣ ਵਾਲਾ ਹੈ। ਦਇਆ ਆਈ, ਪੈਸੇ ਸਾਧੂਆਂ ਦੇ ਚਰਨਾਂ ਵਿੱਚ ਰੱਖ ਦਿੱਤੇ ਤੇ ਸੰਤ ਰੇਨ ਜੀ ਕਹਿੰਦੇ, ਬਾਲਕ ਗੱਲ ਇਉਂ ਹੈ, ਤੇਰੇ ਬਚਨਾਂ ਤੋਂ ਸਮਝ ਪੈਂਦੀ ਹੈ ਵੀ ਇਹ ਪੈਸੇ ਤੇਰੇ ਪਿਤਾ ਨੇ ਕੋਈ ਵਪਾਰ ਕਰਨ ਲਈ ਦਿੱਤੇ ਨੇ, ਫਾਇਦੇਮੰਦਾ ਸੌਦਾ ਕਰਨ ਲਈ ਦਿੱਤੇ ਨੇ, ਤੂੰ ਜਾ ਵਪਾਰ ਕਰ, ਜੇ ਸਾਨੂੰ ਲੰਗਰ ਪਾਣੀ ਛਕਾਇਆ ਤੈਨੂੰ ਝਿੜਕਾਂ ਪੈਣੀਆਂ ਏ, ਤੈਨੂੰ ਤਕਲੀਫ ਹੋਵੇਗੀ, ਪਿਤਾ ਝਿੜਕੇਗਾ ਵੀ ਪੈਸੇ ਉਜਾੜ ਆਇਆ ਹੈ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਸੰਤ ਜੀ ਮੇਰਾ ਫਿਕਰ ਨਾ ਕਰੋ, ਜੋ ਹੋਵੇਗਾ ਮੈਂ ਝੱਲ ਲਵਾਂਗਾ, ਤੁਸੀਂ ਆਂਦਰਾਂ ਦੀ ਭੁੱਖ ਮਿਟਾਓ। ਬਾਣੀ ਪਤਾ ਕੀ ਕਹਿੰਦੀ ਹੈ? ਸਤਿਗੁਰ ਦਾਤਾ ਦਇਆਲ ਹੈ, ਜਿਸ ਨੂੰ ਦਇਆ ਸਦਾ ਹੋਏ, ਸਤਿਗੁਰ ਅੰਦਰੋਂ ਨਿਰਵੈਰ ਹੈ, ਸਭ ਦੇਖੈ ਬ੍ਰਹਮ ਇਕ ਸੋਏ। ਗੁਰੂ ਅਕਾਲ ਪੁਰਖ ਦਾ ਰੂਪ ਹੈ, ਉਹ ਸਾਰਿਆਂ ਦੇ ਅੰਦਰ ਅਕਾਲ ਪੁਰਖ ਦੀ ਜੋਤ ਨੂੰ ਵੇਂਹਦਾ ਹੋਇਆ ਸਾਰਿਆਂ ਨਾਲ ਇੱਕ ਜੈਸਾ ਵਿਹਾਰ ਕਰਦਾ ਹੈ। ਸਦਾ ਦਇਆ ਦਾ ਘਰ ਹੈ ਗੁਰੂ, ਸਦਾ ਰਹਿਮ ਕਰਨ ਵਾਲਾ ਰਹੀਮ ਹੈ ਗੁਰੂ, ਕਰਮ ਕਰਨ ਵਾਲਾ ਕਰੀਮ ਹੈ ਗੁਰੂ। ਸੰਤ ਕਹਿੰਦੇ, ਦੇਖ ਬਾਲਕਾ, ਪੈਸੇ ਤੇ ਨਹੀਂ ਲੈਣੇ, ਜੇ ਤੇਰੀ ਇੱਛਾ ਹੈ ਸੇਵਾ ਕਰਨ ਦੀ ਤੇ ਰਸਤ।